ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰਿਓ, ਚੰਗੇ ਰਿਕਾਰਡ ਵਾਲੀਆਂ ਦੱਸਦਾ ਵੀਰ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਵਧੀਆ ਵੀਰੇ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਠੀਕ ਠਾਕ ਜੀ, ਵਧੀਆ ਜੀ।
ਵਧੀਆ। ਹਾਂ ਵੀਰੇ, ਨਾਂ ਦੱਸਿਓ।
ਹਾਂਜੀ, ਨਾਮ ਮੇਰਾ ਪ੍ਰਦੀਪ ਸਿੰਘ, ਪਿੰਡ ਮੋਹਨ ਭੰਡਾਰੀਆਂ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਹਾਂਜੀ। ਹਾਂਜੀ, ਠੀਕ ਹੈ। ਫੋਨ ਨੰਬਰ?
ਫੋਨ ਨੰਬਰ 98724 90858।
ਹਾਂਜੀ, ਦੋਹਰੇ ਬੋਲ।
98724 90858।
ਹਾਂਜੀ, ਠੀਕ ਹੈ ਜੀ। ਤਾਂ ਦੋ ਵੈੜਾਂ ਵੀਰੇ ਕੋਲੇ ਆ ਗਈਆਂ।
ਹਾਂਜੀ, ਦੋ ਗਾਂ।
ਠੀਕ ਹੈ ਵੀਰੇ, ਤਾਂ ਪਹਿਲੀਆਂ ਉਧਰ ਫਿਰ ਜਲਦੀ ਵੇਚ ਗਈਆਂ।
ਹਾਂਜੀ ਹਾਂਜੀ, ਉਹ ਤੇ 20 ਮਿੰਟਾਂ ਦੇ ਵਿੱਚ ਹੀ ਪਹਿਲੇ ਪਹਿਲੇ ਫੋਨ ਤੇ ਹੀ।
ਠੀਕ ਹੈ ਜੀ।
ਹਾਂਜੀ ਹਾਂਜੀ, ਨਹੀਂ ਅੱਜ, ਹਾਂਜੀ, ਰੇਟ ਅੱਜ ਵੀ ਜਾਇਜ਼ ਹੀ ਹੋਏਗਾ ਤੇ।
ਰੇਟ ਜਾਇਜ਼ ਜੀ ਤੁਹਾਡਾ ਤੇ ਵੈੜਾਂ ਰੰਗਬਾਜ਼ ਹੁੰਦੀਆਂ। ਠੀਕ ਹੈ ਜੀ, ਠੀਕ ਹੈ ਵੀਰੇ। ਤਾਂ ਕਰੀਏ ਸ਼ੁਰੂ ਇਹਦੇ ਤੋਂ ਹੀ।
ਹਾਂਜੀ ਹਾਂਜੀ, ਇਹ ਵੀਰ ਜੀ ਥੱਲੇ 5 5.5 ਕਿਲੋ ਦੁੱਧ ਜੇ।
ਹਾਂਜੀ, ਇਹਦੇ ਬਾਰੇ ਦੱਸ ਦਿਓ ਪਹਿਲਾਂ ਵੀਰੇ। ਅੱਛਾ, 5 5.5 ਕਿੱਲੋ ਆ।
ਹਾਂਜੀ ਹਾਂਜੀ ਹਾਂਜੀ, ਤੇ ਆਪਣਾ ਸੂਈ ਨੂੰ ਕੋਈ ਵੇਖ ਲਓ ਕੋਈ ਇਦਾਂ ਹੀ ਆਈ ਜੋ
ਠੀਕ ਹੈ ਜੀ। ਆਹ ਵੀ ਹੋ ਸਕਦਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ, ਤੋਕੜੀ ਮੰਨੇ ਹਨਾ ਕੋਈ।
ਹੋ ਸਕਦਾ ਟਾਈਮ ਹੋਇਆ ਹੋਵੇ, ਜਿੱਦਾਂ ਵੀ ਆਪਣੇ ਆਪਣੇ ਤੋਂ ਹਿਸਾਬ ਨਾਲ ਵੇਖ ਲਏ ਕੋਈ ਵੀ ਜਿੱਦਾਂ ਵੀ ਹੈਗਾ ਆ। ਤੇ ਇਸ ਟਾਈਮ ਤੇ ਜਿਹੜਾ ਦੁੱਧ ਆ ਉਹ 5 5.5 ਕਿਲੋ ਦੁੱਧ ਹੈਗਾ ਜੀ।
ਠੀਕ ਹੈ, 5 5.5 ਕਿੱਲੋ।
ਹਾਂਜੀ, ਵਿਖਾਵਾ ਉਦਾਂ ਵੱਧ ਆ, ਥੱਲੇ ਵੀ ਆਪਣਾ ਵਿਖਾਵਾ ਕਾਫੀ ਆ।
ਬਿਲਕੁਲ ਵੀਰੇ, ਲੇਵਾ ਲੂਵਾ ਬਹੁਤ ਵਿਖਾਉਂਦੀ ਆ ਹਨਾ।
ਤੇ ਹਾਂਜੀ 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 ਹਾਂਜੀ, ਥਣ ਵੀ ਚੰਗਾ ਲੱਗਾ, ਠੰਡੀ ਸੀਲ, ਬਾਕੀ ਕੋਈ ਗੱਲ ਹੀ ਨਹੀਂ।
ਥਣ ਥੁਣ ਵੀ ਚੰਗਾ ਲੱਗਿਆ, ਸੀਸ ਲੱਗ ਆ ਗਈ ਹਨਾ, ਥਣ ਚੰਗਾ ਲੱਗਿਆ।
ਹਾਂਜੀ ਹਾਂਜੀ, ਕੋਈ ਗੱਲ ਹੀ ਨਹੀਂ ਹੈਗੀ ਜਿੱਦਾਂ ਮਰਜ਼ੀ। ਹਾਂਜੀ, ਬਹੁਤ ਵਧੀਆ।
ਠੀਕ ਹੈ, ਤੇ ਵਿਖਾਈਏ ਵੀਰੇ ਤੋਰਾ ਇਹਦਾ, ਖੋਲੋ।
ਹਾਂਜੀ ਹਾਂਜੀ ਹਾਂਜੀ।
ਵੇਖੋ ਵੀਰਿਓ, 5 5.5 ਵੀ ਲੀਟਰ ਵੀ ਦੁੱਧ ਦੱਸਦਾ। ਬਾਕੀ ਰੰਗ ਰੁੰਗ ਚੰਗਾ ਲੱਗਿਆ, ਰੰਗ ਬਾਜ ਆ ਵੈੜ। ਬਾਕੀ ਚੈੱਕ ਕਰ ਲਓ, ਥਣ ਥੁਣ ਚੈੱਕ ਕਰ ਲਓ। ਠੀਕ ਹੈ ਵੀਰੇ, ਘੁਮਾ ਲਓ। ਵੇਖੋ ਵੀਰਿਓ, ਬਾਕੀ ਥਣ ਦੀ ਕੁਆਲਿਟੀ ਚੈੱਕ ਕਰ ਲਿਓ, ਚੰਗਾ ਥਣ ਲੱਗਿਆ। 5 5.5 ਲੀਟਰ ਦੁੱਧ ਵੀਰ ਦੱਸਦਾ। ਤਾਂ ਬਾਕੀ ਵੀਰੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਦੇ ਦੇਣੀ ਹੈ ਵੈੜ?
ਮੁੱਲ ਜਿੰਨਾ ਮਰਜ਼ੀ ਭਾਵੇਂ 15 ਕਰੀਏ, ਹਾਂ ਨਾ 13,000 ਦੀ।
ਹਾਂਜੀ, 13,000 ਦੀ। ਠੀਕ ਹੈ ਵੀਰੇ, ਜਾਇਜ਼ ਆ। 1000 ਹੋਰ ਜਾਣ ਦਿਓ ਨਾ, 12 ਦੀ ਜਾਣ ਦਿਓ ਹਨਾ।
ਚਲੋ ਠੀਕ ਹੈ ਵੀਰ ਜੀ, ਫੋਨ ਲਾਵੇ।
ਬਾਕੀ ਕੋਈ ਵੀਰ ਫੋਨ ਲਾਵੇ ਮੋੜਿਓ ਨਾ।
ਹਾਂਜੀ ਹਾਂਜੀ, ਨਹੀਂ ਕੋਈ ਫੋਨ ਲਾਵੇ ਤੇ ਮਾਣ ਤਾਨ ਕਰਾਂਗੇ ਜੀ।
ਹਾਂਜੀ, ਕਿਆ ਬਾਤ ਹੈ ਜੀ। ਵੇਖੋ ਵੀਰੇ, ਰੇਟ ਵੀਰ ਦਾ ਜਾਇਜ਼ ਆ, ਬਾਕੀ ਫੋਨ ਲਾ ਲਿਓ। ਵੀਰ ਕਹਿੰਦਾ ਮੋੜਦੇ ਨਹੀਂ, ਥਣ ਥੁਣ ਚੰਗਾ ਲੱਗਾ, ਚੰਗੀ ਵੈੜ ਆ। ਹਾਂਜੀ ਵੀਰੇ, ਦੂਜੇ ਨੰਬਰ ਤੇ ਆ ਗਈ ਵੈੜ, ਇਹਦਾ ਦੱਸਿਓ।
ਹਾਂ ਹਾਂਜੀ, ਇਹਨੂੰ ਵੀਰ ਜੀ ਆਪਣਾ 1.5 ਤੋਂ 2 ਮਹੀਨੇ ਹੋਏ ਜੋ ਸੂਈ ਨੂੰ।
ਹਾਂਜੀ,
ਇਹ ਥੋੜਾ ਜੀ ਨਹੀਂ ਲਾਉਣ ਡਈ ਹੈਗੀ। ਦੁੱਧ ਥੱਲੇ ਇਸ ਟਾਈਮ ਤੇ 10 ਲੀਟਰ ਆ।
10 ਲੀਟਰ।
ਹਾਂਜੀ, ਤੇ ਬਾਕੀ ਇਹ ਵੀ ਠੰਡੀ ਸੀਲ।
ਠੀਕ ਹੈ ਜੀ। ਚਵਾ ਚੂ ਚੰਗਾ ਵੀਰੇ,
ਹਾਂਜੀ, ਬਹੁਤ ਵਧੀਆ ਚਵਾ ਲੱਗਾ ਜੀ, ਸਾਰਾ ਵਧੀਆ ਕੋਈ।
ਖੋਲੋ ਵੀਰੇ ਇਹਨੂੰ।
ਹਾਂਜੀ
ਸੀਲ ਸਲਾਗ ਆ ਗਈ ਹਨਾ ਜੀ।
ਹਾਂਜੀ
ਦੁੱਧ ਇਸ ਟਾਈਮ ਵੀਰ ਕਹਿੰਦਾ 10 ਲੀਟਰ ਆ। ਬਾਕੀ ਵੀਰੇ ਉਹ ਵੱਡੇ ਪੱਲੇ 'ਚ ਆ, ਕੱਦ ਕਾਠ ਵਾਲੀ ਵੈੜ ਆ, ਕੋਈ ਨਿੱਕੀ ਮੰਨ ਕੇ ਨਾ ਚੱਲਿਓ ਵੀਰੇ, ਚੰਗੀਆਂ ਵੈੜਾਂ ਨੇ, ਕੱਦ ਕਾਠ ਵਾਲੀਆਂ ਨੇ। ਇਹ ਲੰਮੀ ਬੇਲ ਆ, ਵੱਡੇ ਪੱਲੇ 'ਚ ਆ ਜੀ, ਫੁੱਲ ਕੱਦ ਕਾਠ ਆ ਗਿਆ ਵੀਰੋ ਇਹਦਾ।
ਲੇਵਾ ਲੂਵਾ ਚੰਗਾ ਲੱਗਿਆ ਜੀ, ਐ ਥਣ ਥੁਣ ਚੰਗਾ ਲੱਗਿਆ। ਤੇ ਬਾਕੀ ਵੀਰੇ ਉੱਪਰੋਂ ਵੀ ਐ ਸਿੱਧੀ ਸਾਦੀ ਵੈੜ ਆ, ਹੈ ਜਾਤ ਨਸਲ ਆ। ਬਾਕੀ ਲੇਵਾ ਲੂਵਾ ਚੈੱਕ ਕਰ ਲਓ ਇੱਕ ਵਾਰੀ ਲਾਗੇ ਤੋਂ। ਐ ਚੰਗਾ ਨੋਕ ਵਾਲਾ ਥਣ ਆ ਗਿਆ ਵੀਰੇ, ਤੇ ਚੰਗੀ ਵੱਡੇ ਪੱਲੇ 'ਚ ਵੈੜ ਆ। ਤਾਂ ਵੀਰੇ ਚਵਾ ਚੂ ਇੱਕ ਨੰਬਰ।
ਹਾਂਜੀ ਵੀਰ ਜੀ, ਬਹੁਤ ਵਧੀਆ ਚਵਾ ਲੱਗਾ ਜੀ।
ਠੀਕ ਆ ਜੀ, ਸੀਸ ਲੱਗ ਆ ਗਈ ਹਨਾ, ਥਣ ਥੁਣ ਚੰਗਾ ਲੱਗਿਆ।
ਬੱਚੇ ਸਾਰੇ। ਹਾਂਜੀ ਹਾਂਜੀ।
ਤਾਂ ਵੀਰੇ ਮੁੱਲ ਦੀ ਗੱਲ ਕਰੀਏ, ਕਿੰਨੇ ਦੇ ਦੇਣੇ?
ਮੁੱਲ ਵੀਰ ਜੀ 35,000।
ਹਾਂਜੀ,
ਆਣਾ ਜਿਹੜੀ 32,000 ਦੀ ਦਾਂਗੇ।
32 ਦੀ ਦੋ ਹੀ ਆਂਦੇ ਹੋ,
ਹੋ ਜਾਂਦੀ।
ਦਿਲ ਨਹੀਂ ਧਰਦੀ ਪਈ ਹਨਾ, ਪਸ਼ੂ ਓਪਰੇ ਥਾਂ ਤੇ ਕਰਦਾ।
ਠੀਕ, ਹਾਂਜੀ ਹਾਂਜੀ, ਥੋੜਾ ਜਿਹਾ ਜੇ ਕਰਨ ਦੀ ਜਿਹੜੀ ਠੀਕ। ਹਾਂਜੀ ਹਾਂਜੀ, ਆਈ ਆ ਘਰ ਚੋਂ ਇਹ ਤੇ ਇਸ ਕਰਕੇ।
ਠੀਕ ਹੈ ਜੀ, ਤਾਂ 30,000 ਦੀ ਵੀਰੇ ਹੋ ਗਈ।
ਹਾਂਜੀ, ਤੇ ਠੀਕ ਹੈ ਵੀਰ ਜੀ, ਕੋਈ ਗੱਲ ਨਹੀਂ।
ਬਾਕੀ ਕੋਈ ਵੀਰ ਫੋਨ ਲਾਵੇ,
ਬਾਕੀ ਕੋਈ ਨਹੀਂ, ਫੋਨ ਲਾਵੇ ਕੋਈ, ਮਾਣ ਤਾਣ ਕਰਾਂਗੇ ਆਪਾਂ ਪੂਰਾ, ਕੋਈ ਗੱਲ ਨਹੀਂ।
ਇਹ ਫੋਨ ਲਾਵੇ ਕੋਈ, ਤੇ ਜੇ ਕੋਈ ਵੀਰ ਜੋੜਾ ਹੀ ਪਾ ਲਊਗਾ ਤਾਂ ਮਾਂ ਤੁਹਾਨੂੰ ਖੁੱਲਾ ਕਰ ਦਿਓ ਵੀਰੇ।
ਹਾਂਜੀ, ਫੋਨ ਲਾਵੇ, ਕੋਈ ਗੱਲ ਨਹੀਂ। ਹਾਂਜੀ ਹਾਂਜੀ, ਹੋਰ ਖੁੱਲਾ ਕਰ ਦਾਂਗੇ ਮਾਣ ਤਾਣ। ਹਾਂਜੀ, ਦੋਵੇਂ ਗਾਵਾਂ ਬਹੁਤ ਵਧੀਆ।
ਠੀਕ ਆ ਜੀ। ਵੇਖੋ ਵੀਰੇ, ਉਹ ਰੇਟ ਵੀਰ ਦਾ ਜਾਇਜ਼ ਆ, ਦੋਵੇਂ ਰੰਗ ਬਾਜ ਵੈੜਾਂ ਆ ਗਈਆਂ ਨੇ, ਥਣ ਥੁਣ ਚੰਗੇ ਲੱਗੇ ਨੇ। ਬਾਕੀ ਵੀਰੇ ਤੁਸੀਂ ਫੋਨ ਲਾ ਲਿਓ, ਵੀਰ ਕਹਿੰਦਾ ਮੋੜਦੇ ਨਹੀਂ ਕਿਸੇ ਨੂੰ, ਤੇ ਰੇਟ ਵੀ ਵੀਰ ਦੇ ਜਾਇਜ਼ ਆ, ਤੇ ਵੈੜਾਂ ਵੀਰੇ ਵੱਡੇ ਪੱਲੇ 'ਚ ਆ। ਬਾਕੀ ਹਰ ਇੱਕ ਵੀਡੀਓ 'ਚ ਇਹੋ ਬੇਨਤੀ ਹੁੰਦੀ ਆ ਵੀਰੇ, ਤੁਸੀਂ ਪਸ਼ੂ ਦੇ ਲਾਗੇ ਇੱਕ ਟਾਈਮ ਜ਼ਰੂਰ ਪਹੁੰਚਿਆ ਕਰੋ, ਆਪ ਦੀ ਚਵਾਈ ਕਰੋ, ਪਾਸ ਕਰੋ, ਉਹ ਵੀਰੇ ਤੁਹਾਡਾ ਆਪ ਦਾ ਖੁਦ ਦਾ ਫਰਜ਼ ਬਣਦਾ ਜੀ। ਬਾਕੀ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲਾਈਕ ਕਰੋ, ਸ਼ੇਅਰ ਕਰੋ, ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵਿਖਾਲੀ ਜਾਵੇ ਜੀ। ਹਾਂਜੀ ਵੀਰੇ, ਆਪਣਾ ਨਾਮ ਦੱਸ ਦਿਓ ਫਿਰ।
ਹਾਂਜੀ, ਨਾਮ ਮੇਰਾ ਪ੍ਰਦੀਪ ਸਿੰਘ, ਪਿੰਡ ਮੁੰਡਾ ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ,
ਫੋਨ ਨੰਬਰ 9872490898।
ਠੀਕ ਹੈ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ।
ਸਤਿ ਸ਼੍ਰੀ ਅਕਾਲ।